ਤੇ ਸਾਡੀ ਬੋਟਾਂ ਚੱਲਦੇ 8 ਸਾਲ ਹੋ ਗਏ ਘੱਟੋ ਘੱਟ ਪਰ ਕਦੀ ਵੀ ਇਦਾਂ ਚੀਜ਼ ਹੋਇਆ ਹੀ ਨਹੀਂ ਹੈ ਸਾਡੀ ਜਿੰਨੀ ਵੀ ਬੋਟਾਂ ਤੇ ਸਾਰੀ ਆਇਰਸ ਨੋਰਮਸ ਦੀ ਬੋਟਾਂ ਆਂ ਜਿਹੜੀ ਆਇਰਸ ਨੋਰਮਸ ਦਾ ਮੀਨਿੰਗ ਇਹ ਹੈ ਕਿ ਸਾਡੀ ਬੋਟਾਂ ਇੱਕ ਸਮੁੰਦਰ ਲੈਵਲ ਤੇ ਚੱਲਣ ਵਾਲੀ ਬੋਟਾਂ ਆ ਸਾਡੀ ਸਿੰਪਲ ਇੱਕ ਮਿੱਠੇ ਪਾਣੀ 'ਚ ਚੱਲਣ ਵਾਲੀ ਬੋਟਾਂ ਨਹੀਂ ਹੈ ਪਰ ਜਿਹੜੀ ਕੱਲ ਸਾਡਾ ਹਾਸਾ ਹੋਇਆ ਉਹਦਾ ਕਾਰਨ ਕੀ ਸੀਗਾ ਸਾਡੀ ਬੋਟ ਖੜੀ ਸੀਗੀ ਤੇ ਸਾਡੇ ਜਿਹੜੇ ਸਕੀਪਰ ਵਿੱਚ ਬੈਠੇ ਸੀਗੇ ਜਿਹੜੀ ਬੋਟ ਚਲਾਉਂਦੇ ਹੈਗੇ ਉਹਨਾਂ ਨੇ ਆਪਣਾ ਇਗਨੀਸ਼ਨ ਓਨ ਕੀਤਾ ਹੈ ਤੇ ਇਗਨੀਸ਼ਨ ਓਨ ਕਰਦੇ ਸਾਰੀ ਉਹਨਾਂ ਪੈਟਰੋਲ ਦੀ ਟੈਂਕੀ ਨੂੰ ਜਿਹੜ ਅਪਰਧ ਕਾਰਨ ਵੀ ਦੇਖਿਆ ਉਹਨੂੰ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਸਾਡੇ ਉਸ ਟਾਈਮ ਦੇਖਿਆ ਜਾਏ ਤਾਂ ਸਾਡੇ ਕੋਈ ਟੂਰਿਸਟ ਨਹੀਂ ਸੀਗਾ ਜਿਹੜੇ ਟੂਰਿਸਟ ਉੱਪਰ ਉਹ ਆ ਵੀ ਰਹੇ ਸੀਗੇ ਉਹਨਾਂ ਨੂੰ ਵੀ ਆਪ ਉਸ ਟਾਈਮ ਰੋਕ ਤਾ ਸचेत ਕਰਤਾ ਸੀਗਾ ਕਿ ਸਾਰੇ ਪਿੱਛੇ ਹਟ ਜਨ ਕੋਈ ਵੀ ਵੋਟਿੰਗ ਲਾਗੇ ਨਹੀਂ ਆ ਪਰ ਬਾਕੀ ਆਪਾਂ ਉਹਦਾ ਪੂਰਾ ਕਾਰਨ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਕਾਰਨ ਸੀਗਾ ਕਦੀ ਇਦਾਂ ਦੀ ਚੀਜ਼ਾਂ ਹੋਈਆਂ ਵੀ ਨਹੀਂ ਨਾ ਕਦੀ ਹੋਣ ਗਈਆਂ ਅੱਗੇ ਵੀ ਅੱਗੇ ਤੋਂ ਵੀ ਕਦੀ ਇਦਾਂ ਦੀ ਚੀਜ਼ ਹੋਏਗੀ ਨਹੀਂ ਪਰ ਉਹਦਾ ਲਈ ਵੀ ਆਪਾਂ ਸਾਰੇ ਸੇਫਟੀ ਮੀਜਰਮੈਂਟ ਨਾਲ ਚੱਲਨੇ ਇੱਥੇ ਸਾਡੇ ਕੋਲ ਲਾਈਵ ਗਾਰਡਸ ਵੀ ਹੈ ਲਾਈਵ ਬॉयਜ਼ ਵੀ ਹੈ ਆਪਣਾ ਫਾਇਰ ਐ ਫਾਇਰ ਐਕਸਟੈਂਸ਼ਨ ਵੀ ਰੱਖਿਆ ਹੈ ਇਕੁਪਮੈਂਟ ਸਾਰੇ ਰੱਖਿਆ ਹੈ ਸਾਰੇ ਲਾਇਸੈਂਸ ਹੋਲਡਰ ਸਾਰਿਆਂ ਕੋ ਆਪਣੇ ਲਾਈਫ ਸੇਵਿੰਗ ਦੇ ਸਾਰੇ ਨੇ ਕੋਰਸ ਕੀਤੇ ਪਏ ਇੱਥੇ ਇਦਾਂ ਦੀ ਕੋਈ ਗੱਲ ਨਹੀਂ ਬਾਜੀ ਬਾਕੀ ਰਹੀ ਗੱਲ ਛੋਟਾ ਹਾਦਸਾ ਜਰੂਰ ਹੋਇਆ ਹੈ ਪਰ ਇਹਦੇ ਚ ਕਿਸੇ ਦਾ ਵੀ ਆਪਾਂ ਕੋਈ ਨੁਕਸਾਨ ਜਾਨੀ ਨੁਕਸਾਨ ਨਹੀਂ ਹੋਇਆ ਨਾ ਕਿਸੇ ਨੂੰ ਕੋਈ ਕੁਝ ਹੋਇਆ ਹਾਂ ਥੋੜਾ ਬਹੁਤ ਸਾਡੇ ਜਿਹੜੇ ਸਕੀਪਰ ਸੀਗੇ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਕਿ ਆਪਣੇ ਆਪ ਨੂੰ ਬੋਟਸ ਨੂੰ ਬਚਾਉਣ ਦੀ ਤੇ ਨਾਲ ਜਿਹੜੇ ਟੂਰਿਸਟ ਸੀਗੇ ਉਹਨਾਂ ਨੂੰ ਪਿੱਛੇ ਕਰਨ ਦੀ ਉਹਦੇ ਵਿੱਚ ਸਾਡੇ ਜਿਹੜਾ ਇੱਕ ਸਕੀਪਰ ਸੀ ਉਹਨਾਂ ਨੂੰ ਮਾੜੀ ਮੁੰਟੀ ਬਰਨ ਹੋਇਆਗਾ ਉਹ ਵੀ ਫਾਇਰ ਐਕਸਟ ਹੋ ਜੀ ਸਰ ਜਿਹੜੀਆਂ ਆਪਣੇ ਰਿਪੋਰਟਿੰਗ ਚਲਾਉਂਦੇ ਹੋ ਲੋਕਾਂ ਦੀ ਇੰਸ਼ੋਰੈਂਸ ਵਗੈਰਾ ਵੀ ਹੁੰਦੀ ਹੈ ਹਾਂਜੀ ਹਾਂਜੀ ਸਾਰਿਆਂ ਦੀ ਇੰਸ਼ੋਰੈਂਸ ਹੁੰਦੀ ਹੈ ਪਰ ਪਰਸਨ ਜਿਹੜੇ ਵੀ ਸਾਡੇ ਵੋਟ ਚ ਬੈੰਦੇ ਸਾਰੇ ਇੰਸ਼ੋਰੈਂਸ ਹੁੰਦੀ ਹੈ ਔਰ ਅਗਾ ਤਾਂ ਰੀਨਿਊ ਹੁੰਦੀ ਰਹਿੰਦੀ ਹਰ ਸਾਲ ਸਾਡੀ ਵੋਟਾਂ ਦੀ ਸਿਕਨ ਇੰਸ਼ੋਰੈਂਸ ਵੀ ਰੀਨਿਊ ਹੁੰਦੀ ਰਹਿੰਦੀ ਹੈ ਲੋਕਾਂ ਦਾ ਦੇਖੋ ਜੀ ਕਹਿਣਾ ਜੋ ਮਰਜ਼ੀ ਬੋਲੀ ਚੱਲਣਾ ਹਾਈ ਮੌਕੇ ਦੇ ਇੱਥੇ ਸੀਗੇ ਕੋਈ ਮੌਕੇ ਦੇ ਸੀਗਾ ਵੀ ਨਹੀਂ ਇੱਥੇ ਉਸ ਟਾਈਮ ਲੋਕੀ ਵੀ ਨਜਾਇਜ਼ ਨਹੀਂ ਸੀਗੇ ਹਾਂ ਜਿਸ ਲਈ ਬੋਟ ਨੂੰ ਅੱਗ ਲੱਗੀ ਤੇ ਕਾਫੀ ਲੋਕੀ ਉੱਪਰ ਕਰਾਊਡ ਇਕੱਠਾ ਹੋ ਗਿਆ ਲੋਕਲ ਸੀਗੇ ਜਿਹੜੇ ਆਪਣੇ ਸ਼ੈਤਾਨੀ ਕਰਦੇ ਹੈਗੇ ਪਰ ਬੋਟ ਖੜੀ ਸੀਗੀ ਬੋਰਡ ਦਾ ਤੁਸੀਂ ਦੇਖ ਸਕਦੇ ਹੋ ਸਾਡੀ ਜਿਹੜੀ ਜਟੀ ਹੈ ਅਗੇ ਜਲਦੀ ਬੋਟ ਹੋਵੇ ਤਾਂ ਭਾਜੀ ਤੁਸੀਂ ਦੇਖੋ ਜਿੱਦਾਂ ਜਟੀ 'ਚ ਸਾਰੇ ਟਾਇਰ ਸੜੇ ਹੋਏ ਥੋੜੀ ਸੜਨਗੇ